ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਹੈ। ਅੱਜ ਪਹੁੰਚੇ ਆਪਾਂ ਬਾਈ ਸਮਰਾ ਟਰੈਕਟਰ ਸੇਲਸ ਤੇ ਪੱਖੋ ਕਲਾਂ, ਤੇ ਬਾਈ ਦਾ ਨੰਬਰ ਦਿੱਤਾ ਵਾ, ਬਾਈ ਨਾਲ ਗੱਲਬਾਤ ਕਰਾਉਣਾ। 10 11 ਟਰੈਕਟਰ ਬਾਈ ਕੋਲ ਹੈਗੇ ਨੇ ਤੇ ਸਾਰੀ ਵੀਡੀਓ 'ਚ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਲੈ ਕੇ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ?
ਕੀ ਹਾਲ ਨੇ ਜੀ?
ਠੀਕ ਹੈ ਜੀ ਬਾਈ, ਹੋਰ ਠੀਕ?
ਹੋਰ ਠੀਕ ਹੈ ਕੰਮ ਕਾਰ ਜੀ?
ਹਾਂਜੀ ਹਾਂਜੀ, ਵਧੀਆ ਜੀ।
ਕਿੰਨੇ ਟਰੈਕਟਰ ਖੜੇ ਆ ਜੀ ਆਪਣੇ ਕੋਲ?
ਟਰੈਕਟਰ ਆਪਣੇ ਕੋਲ 15 16 ਹੁੰਦੇ ਬਾਈ ਜੀ।
ਠੀਕ ਹੈ ਜੀ। ਇੱਕ ਤਾਂ ਪਹਿਲਾਂ ਆਪਣਾ ਮੋਬਾਈਲ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਮੋਬਾਈਲ ਨੰਬਰ ਹੈ ਜੀ ਆਪਣਾ 98722 93899।
98722 93899।
ਹਾਂ, ਪੱਖੋ ਕਲਾਂ ਪਿੰਡ ਹੈ ਜੀ, ਬਰਨਾਲੇ ਜ਼ਿਲ੍ਹੇ ਦਾ।
ਠੀਕ ਹੈ ਜੀ।
ਮਾਨਸਾ ਬਰਨਾਲਾ ਰੋਡ ਦੇ ਉੱਤੇ। ਇੱਥੋਂ ਮਾਨਸਾ ਪੈਂਦੀ ਆਪਾਂ ਨੂੰ 20 ਕਿਲੋਮੀਟਰ, ਬਰਨਾਲਾ 18 17 ਕਿਲੋਮੀਟਰ।
ਮੇਨ ਦੇ ਉੱਤੇ ਟਰੈਕਟਰ ਖੜੇ ਹੁੰਦੇ ਆ 11।
ਹਾਂ, ਤੇ ਰਾਮਪੁਰਾ ਆਪਾਂ ਨੂੰ 20 ਕੇ ਰਾਮਪੁਰਾ ਪੈਂਦਾ, 10 ਕੇ ਤਪਾ ਪੈਂਦਾ।
ਠੀਕ ਹੈ।
ਪੱਖੋ ਕਲਾਂ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ।
ਠੀਕ ਹੈ। ਅੱਜ ਕਿਆ ਟਰੈਕਟਰ ਨੇ?
ਅੱਜ ਵੀ ਲਗਭਗ ਹੋਣਗੇ ਮੇਰਾ 15 12 ਟਰੈਕਟਰ ਹੋਣਗੇ, ਕੁਝ ਅੰਦਰ ਅੰਦਰ ਖੜੇ ਨੇ ਜੀ।
11 ਨੇ ਮਤਲਬ। ਹਾਂ, ਕਿਹੜੇ ਤੋਂ ਸ਼ੁਰੂ ਕਰੀਏ? ਫੇਵਰਟ ਟਮਾਟਰੀ ਤੋਂ ਕਰ ਲਈਏ।
ਕਰ ਲਓ ਜੀ ਬਸ ਉਧਰੋਂ। ਹਾਂ, ਟਮਾਟਰੀ ਤਾਂ ਕਰ ਲਓ ਜੀ।
ਕਿਸਾਨਾਂ ਦੇ ਫੇਵਰਟ ਟਰੈਕਟਰ 855 ਟਮਾਟਰੀ। ਇੱਕ ਤਾਂ ਜੀ ਪੰਜਾਬ ਨੰਬਰ ਨੇ ਸਾਰੇ ਜਾਣਕਾਰੀ।
ਸਾਰੇ ਟਰੈਕਟਰ ਆਪਣੇ ਕੋਲ ਲਗਭਗ ਉਹ ਪੰਜਾਬ ਹੀ ਹੁੰਦੇ, ਆਪਾਂ ਲੈਂਦੇ ਨਹੀਂ ਹਰਿਆਣਾ ਨੰਬਰ। ਜੇ ਕੋਈ ਪੁਰਾਣਾ ਪੁਰਾਣਾ ਵਿੱਚ ਕਟਾ ਜੇ ਤਾਂ ਵੱਖਰੀ ਗੱਲ।
ਦੱਸੋ ਇਹਦੇ ਬਾਰੇ।
ਇਹ ਬਾਊ ਜੀ 2013 ਮਾਡਲ ਆ, ਡੀਡੀ ਮਾਡਲ ਆ, ਡਿਸਟ੍ਰੀਬਿਊਟਰ ਡਬਲ ਵਾਲਾ, ਕਿਰਲੋਸਕਰ ਇੰਜਣ ਆ ਗਿਆ, ਗੁੱਡੀਅਰ ਦਾ ਚੌਂਕੜਾ ਟਾਇਰ ਨਵੇਂ ਆ, PV 31 Mansa number ਆ ਜੀ।
2013 ਮਾਡਲ, ਡਬਲ ਡਿਸਟ੍ਰੀਬਿਊਟਰ। PV 31 Mansa ਦੇ ਨੰਬਰ ਆ ਦੋਸਤੋ।
ਸਾਰਾ ਟਰੈਕਟਰ ਇਹਨਾਂ ਵਾਲਾ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ ਜੀ।
ਇਹਦੀ ਡਿਮਾਂਡ ਆ 4,85,000, 4,75,000 ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
475, ਡਬਲ ਡਿਸਟ੍ਰੀਬਿਊਟਰ, ਟਾਇਰ ਨਵੇਂ ਆ, ਇੰਜਨ ਗੇਅਰ ਦਾ ਸੁੱਕਾ ਇੰਜਨ।
ਫਸਟ ਪਾਰਟੀ ਦਾ ਟਰੈਕਟਰ ਜੀ, ਪਹਿਲੇ ਘਰ ਦਾ।
ਠੀਕ ਹੈ ਜੀ।
ਹਾਂਜੀ, PV 31 Mansa number.
Mansa number ਆ ਦੋਸਤੋ।
ਹਾਂਜੀ, ਰੰਗ ਰੁੰਗ ਸਾਰਾ ਰੀਨ ਵਾਲਾ, ਗੁੱਡੀਅਰ ਦੇ ਟਾਇਰ ਨਵੇਂ ਆ ਜੀ।
ਤੇ ਰੰਗ ਰੁੰਗ ਓਕੇ ਪਿਆ ਗਾ ਜਮਾ, ਬਾਕੀ ਤੁਸੀਂ ਆ ਕੇ ਦੇਖ ਸਕਦੇ। ਗੁੱਡੀਅਰ ਦੇ ਟਾਇਰ ਚਾਰੇ। ਤੇ ਅੱਗੇ ਆ ਗਿਆ 750।
ਇਹ sonalika 750 ਜੀ, 2014 ਮਾਡਲ ਆ, ਟਾਇਰ ਬਾਈ ਜੀ ਨਵੇਂ ਆ, ਫਸਟ ਪਾਰਟੀ ਦੇ ਆ, ਪਹਿਲੇ ਘਰ ਦਾ।
ਦੋ ਚੌ। ਠੀਕ ਹੈ ਜੀ।
ਫਾਈਬਰ ਛਤਰੀ ਲੱਗੀ ਐ, ਪੰਪ ਲੱਗਿਆ ਜੀ ਇਹਦੇ।
ਨਾਲ ਹੀ ਹੈ ਜੀ ਇਹ?
ਹਾਂਜੀ, ਸਭ ਕੁਝ ਨਾਲ ਮਿਲੂਗਾ, ਨਵੇਂ ਟਾਇਰ ਆ ਚੌਂਕੜਾ।
ਠੀਕ ਹੈ ਜੀ। ਸਟਿੱਕਰ ਸਟੁੱਕਰ ਲੱਗੇ ਆ।
ਇਹਦੀ 4,40,000 ਡਿਮਾਂਡ ਆ ਜੀ, ਆਪਾਂ ਇਹ 4,30,000 ਦਾ ਟਰੈਕਟਰ ਦੇ ਦਾਂਗੇ ਜੀ।
430 ਦਾ ਮਿਲੂ, ਸਾਈਡ ਗੇਅਰ ਚ ਆ ਗਿਆ।
ਹਾਂ, ਪੰਜਾਬ ਨੰਬਰ, ਕੈਸ਼ ਦੀ ਕਾਪੀ, ਆਨਲਾਈਨ ਪਲੇਟਾਂ ਪਲੂਟਾਂ ਲੱਗੀਆਂ ਹੋਈਆਂ ਟਰੈਕਟਰ ਦੇ।
ਇਹਦਾ ਵੀ ਪੰਜਾਬ ਨੰਬਰ, ਕੈਸ਼ ਕਾਪੀ, ਪੰਜਾਬ ਨੰਬਰ ਹੈ ਵੀ।
ਹਾਂਜੀ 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 ਬਾਈ ਜੀ, PV 46 Tarn Taran ਦਾ ਨੰਬਰ ਆ ਜੀ।
ਇਹ ਕਿੱਥੋਂ ਨੰਬਰ ਹੈ ਜੀ? ਤਰਨ ਤਾਰਨ ਦਾ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ
ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਦੇਖੋ। ਤੇ 2014 ਮਾਡਲ sonalika 750 RX ਆ ਗਿਆ, DI 60 ਹੈ ਜੀ।
ਹਾਂਜੀ, ਇਹ RX sonalika 60 ਆਇਆ ਬਾਈ ਜੀ, 2013 ਮਾਡਲ ਆ, 75 ਪੈਸੇ ਟਾਇਰ MRF ਦੇ ਮਗਰਲੇ, ਮੂਹਰਲੇ 90 ਪੈਸੇ MRF ਦੇ। ਮੇਰੇ ਲੋਕਲ ਬਰਨਾਲੇ ਦਾ ਨੰਬਰ ਆ ਜੀ ਇਹ, PV 19।
ਇਹਦਾ ਬਰਨਾਲੇ ਦਾ ਨੰਬਰ ਆ ਦੋਸਤੋ। PV 19, mat ਮੂਟ ਲੱਗੇ ਆ।
4.5 ਲੱਖ ਰੁਪਈਆ ਡਿਮਾਂਡ, ਆਪਾਂ 4,30,000 ਦਾ ਛੱਡ ਦਾਂਗੇ ਜੀ ਇਹ।
4.25 ਲੱਖ, 4.30 ਦਾ ਛੱਡਦਾ ਬਾਈ ਕਹਿੰਦਾ। ਇਹਦੇ ਵੀ ਟਾਇਰ ਨਵੇਂ 90 ਪੈਸੇ ਮੰਗੋ ਤੇ ਮੂਹਰਲੇ ਨਵੇਂ ਹੀ ਆ। ਪੇਂਟ ਪੂੰਟ ਇਹਦਾ ਵੀ ਸੋਹਣਾ ਪਿਆ।
ਹਾਂ, ਸੋਹਣਾ ਜੀ, ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਹੋਊਗਾ
ਸਾਫ ਟਰੈਕਟਰ ਸਾਫ। ਹਾਂ, ਇੰਜਨ ਗੇਅਰ ਦੀ ਬਾਈ ਸਾਰਾ ਕਹਿੰਦਾ ਜ਼ਿੰਮੇਵਾਰੀ ਆ। ਬਾਕੀ ਟਰੈਕਟਰ ਬਾਈ ਕੋਲੇ ਸਾਰੀ ਸਾਫ ਨੇ। ਤੇ ਆਹ ਦੇਖੋ ਇੰਜਨ ਤੇ ਤੁਹਾਡਾ ਕੈਮਰਾ ਮਰਵਾ ਦਿੰਦੇ ਆਪਾਂ। ਤੇ ਮੈਟ ਮੂਟ ਲੱਗੇ ਆ। ਅੱਗੇ ਫੇਰ ਟਮਾਟਰੀ ਆ ਗਿਆ
ਬਾਈ ਜੀ। ਇਹ 2014 ਮਾਡਲ ਆ, ਮਾਨਸਾ ਨੰਬਰ ਆ, PV 31, online ਪਲੇਟਾਂ ਲੱਗੀਆਂ ਹੋਈਆਂ ਨੇ।
2014।
ਇਹ ਮੂਹਰਲੇ ਟਾਇਰ ਤੇ ਇਹਦੇ ਨਾਲ ਦੇ 60 ਪੈਸੇ, ਮਗਰਲੇ ਨਵੇਂ ਆ ਦੁਬਾਰੇ ਦੇ।
ਆ ਵੀ ਦੇਖੋ, ਸ਼ੌਂਕੀ ਬੰਦੇ ਕੋਲ ਆਇਆ, ਮਗਰੈੜ ਮਰੂੜ ਵਧੀਆ ਲੱਗਿਆ ਵਾ।
14 ਮਾਡਲ ਆ, ਕਿਰਲੋਸਕਰ ਆ ਬਾਈ ਜੀ, ਕਿਰਲੋਸਕਰ ਆ ਜੀ।
ਇਹ ਕਰੋਸ ਖਰਚਾ ਆ ਗਿਆ 2014 ਮਾਡਲ ਤੇ
ਹਾਂ,
ਇਹਦੇ ਸਿੰਪਲ ਛਤਰੀ ਦੇ ਵਿੱਚ ਆ ਗਿਆ ਦੋਸਤੋ, ਪੇਂਟ ਪੂੰਟ ਸੋਹਣਾ ਪਿਆ ਟਰੈਕਟਰ ਦਾ। ਤੇ ਇਹਦੀ ਕੀ ਡਿਮਾਂਡ ਆ ਬਾਈ?
ਤੇ ਬਾਈ ਜੀ 4,95,000 ਮੰਗਦੇ ਆ, 4,85,000 ਦਾ ਰੇਟ ਦੇ ਦਾਂਗੇ ਆਪਾਂ।
ਬਾਈ ਦੇ ਇੱਕ ਟਰੈਕਟਰ 'ਚ 10,000 ਦਾ ਰੇਟ ਮਾਨਤਾਨ ਆ ਬਾਈ ਕਹਿੰਦਾ, ਬਾਕੀ ਹੋਰ ਵੀ ਹੋ ਜਾਊਗਾ। ਬਾਕੀ ਹਾਂ ਮੌਕੇ ਤੇ ਹਾਂ।
ਹਾਂਜੀ, ਕੋਈ ਨਾ, ਮੌਕੇ ਤੇ ਵਿਚਾਰ ਮਿਲ ਗਏ ਤਾਂ ਆਪਾਂ ਕਰਾਂਗੇ।
ਤੇ ਉਹਦਾ ਨੀਲਾ ਚ ਆ ਗਿਆ 855, 2000 ਮਾਡਲ ਆ ਗਿਆ ਜੀ।
ਬਾਈ ਜੀ ਮਾਡਲ 2000 ਪੂਰਾ ਗਾ, ਸੰਗਰੂਰ ਲੰਬਰਾ, ਪਰ ਟਰੈਕਟਰ ਸੋਹਣਾ ਬਾਈ ਜੀ, 2014-15 ਵਰਗਾ ਹੀ ਆ, ਸਾਰਾ ਰੀਜਨਲ ਆ, ਕਿਤੇ ਕਲਮ ਨਹੀਂ।
ਪੂਰਾ 2000 ਨੂੰ। ਤੇ ਡੇਟ ਬੂਟ ਲੱਗੇ ਹੋਏ ਆ, ਡੈਕ ਇਹਦੇ ਵੀ ਨਾਲ ਆ ਦੋਸਤੋ।
ਹਾਂ, ਡੈਕ ਡੁੱਕ ਲੱਗਿਆ ਬਾਈ, ਵਧੀਆ ਛਤਰੀ ਦੇ ਪੱਖੀ ਪੁੱਖੀ ਲੱਗਿਆ, BKT ਦਾ ਚੌਂਕੜਾ ਨਵਾਂ।
BKT ਦੇ ਟਾਇਰ ਆ ਗਏ ਦੋਸਤੋ।
ਹਾਂ, 6 ਝਰੀ ਆ ਗਿਆ ਜੀ, ਸਾਰਾ ਰੀਜਨਲ ਆ ਗਿਆ।
ਠੀਕ ਹੈ ਜੀ।
ਇਹ 2,95,000 ਡਿਮਾਂਡ ਆ ਜੀ, ਬਸ ਇੱਕੋ ਹੀ ਗੱਲ, ਦੇਣ ਲੈਣ 2,75,000 ਦਾ ਦੇਵਾਂਗੇ।
2,75,000, 2.75 ਲੱਖ ਦੋਸਤੋ।
ਇੰਜਨ ਗੇਅਰ ਦਾ ਪੂਰਾ ਓਕੇ, ਟਣਾ ਟਣਾ।
ਬਾਕੀ BKT ਦੇ ਟਾਇਰ ਹੀ ਤੁਹਾਨੂੰ ਪਤਾ ਦੂਜੇ ਟਾਇਰਾਂ ਨਾਲੋਂ 10,000 ਮਹਿੰਗੇ ਹੁੰਦੇ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਫੇਰ ਆ ਗਿਆ sonalika ਦੋਸਤੋ ਬਾਈ ਕੋਲੇ,
ਇਹ sonalika 60 ਆ ਗਿਆ ਜੀ, DI full top, RX ਆ ਗਿਆ ਜੀ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਆ ਗਿਆ ਜੀ, ਅੱਡ ਤੇਲ ਆ ਗਿਆ ਸਟੀਅਰਿੰਗ ਦਾ, ਨਵੇਂ ਟਾਇਰ ਆ ਜੀ ਇਹਦੇ, MRF ਦੇ ਚੌਂਕੜਾ, ਬੇਟ ਬੂਟ ਲੱਗੇ ਹੋਏ ਨੇ, ਸੰਗਰੂਰ ਨੰਬਰ PB 13।
RX full top model ਜੀ। ਠੀਕ ਹੈ ਜੀ। ਟਾਇਰ ਹਾਂਜੀ। ਠੀਕ ਹੈ ਜੀ। ਇਹ ਕਿਵੇਂ ਥਾਂ ਜੀ?
ਇਹ ਵੀ ਫਸਟ ਪਾਰਟੀ ਪਹਿਲੇ ਕਰਦੇ ਆ ਜੀ।
ਪਹਿਲੇ ਕਰਦੇ ਜੀ। ਇਹ ਵੀ ਪੰਜਾਬ ਨੰਬਰ ਆ ਦੋਸਤੋ, ਤੇ ਪਿੱਛੇ ਵੀ ਮਾਰ ਦਿੰਨੇ ਆਪਾਂ ਤੁਹਾਨੂੰ।
ਹਾਂ, ਡਿਮਾਂਡ ਇਹਦੀ ਜੀ 4,65,000 ਮੰਗਦੇ, 4.5 ਲੱਖ ਦਾ ਦੇਣ ਦਾ ਇਰਾਦਾ ਜੀ ਮੌਕੇ ਤੇ ਦਾਂਗੇ।
4.5 ਦਾ ਬਣੂਗਾ ਦੋਸਤੋ। ਇੰਜਨ ਗੇਅਰ ਦਾ ਇਹ ਵੀ ਸੁੱਕਾ ਪਿਆ ਤੇ ਸੀਟ ਸੂਟ ਕਵਰਾਂ ਤੇ ਹਜੇ ਚੜੇ ਹੋਏ ਆ। ਅੱਗੇ ਫਿਰ 855 ਨੀਲੇ ਰੰਗ ਦੇ ਵਿੱਚ ਆ ਗਿਆ। ਦਿਓ ਜੀ ਡਿਟੇਲ ਇਹਦੀ।
ਇਹ ਬਾਈ ਜੀ 99 ਮਾਡਲ ਆ, ਕਿਰਲੋਸਕਰ ਇੰਜਣ ਆ, ਸੰਗਰੂਰ ਨੰਬਰ ਆ ਜੀ ਇਹ, ਸੰਗਰੂਰ ਜੀ, ਸੰਗਰੂਰ।
99 ਮਾਡਲ, ਨੀਲਾ ਕਹਿੰਦੇ। ਸੰਗਰੂਰ ਨੰਬਰ ਜੀ। ਹਾਂਜੀ।
ਇੰਜਨ ਉਂਜਨ ਦਾ ਪੂਰਾ ਵਧੀਆ ਓਕੇ ਆ ਜੀ। ਇਹ ਮੰਨ ਕੇ ਚਲੋ 2,40,000 ਡਿਮਾਂਡ ਹੈ ਜੀ, ਆਪਾਂ ਇਹ ਦੇ ਦਾਂਗੇ 2.25 ਲੱਖ ਦਾ ਜੀ।
2.25 ਲੱਖ ਦਾ ਦੋਸਤੋ।
ਟਰੈਕਟਰ ਪੂਰਾ ਸੋਹਣਾ ਓਰੀਜਨਲ ਟਰੈਕਟਰ ਹੈ ਜੀ।
ਅੱਧੇ ਕੁ ਟਾਇਰ ਨੇ ਹਨਾ ਜੀ।
ਮਗਰਲੇ ਟਾਇਰ ਹੋਣਗੇ 50 ਪੈਸੇ, ਮੂਹਰਲੇ ਟਾਇਰ ਹੋਣਗੇ 80 85 90 ਪੈਸੇ ਲਾ ਲਓ, MRF ਦੇ ਟਾਇਰ ਆ ਜੀ ਚੌਂਕੜਾ।
ਮੂਹਰਲੇ ਤਾਂ ਵੱਧ ਨੇ। ਹਾਂ, MRF ਦਾ ਦੋਸਤੋ, ਕੋਈ ਕਿਸੇ ਦਾ ਰਬੜ ਰੁਬੜ ਵਾਲਾ ਕੰਮ ਜਾਂ ਦੇਸੀ ਟਾਇਰਾਂ ਵਾਲਾ ਕੰਮ ਹੈ ਨਹੀਂਗਾ, ਕਿਉਂਕਿ ਟਾਇਰਾਂ ਦੇ ਨਾਲ ਹੀ ਚੀਜ਼ ਨੇ ਵਿਕਣਾ ਹੁੰਦਾ ਤੇ ਜਾ ਕੇ ਜੇ।
ਹਾਂਜੀ ਹਾਂਜੀ, ਚੰਗੇ ਟਰੈਕਟਰ ਹੁੰਦੇ ਆਪਣੇ, ਬੈਟਰੀਆਂ ਬੂਟਰੀਆਂ ਨਵੀਆਂ ਆਉਂਦੀਆਂ ਜੀ, ਆਪਾਂ ਮਾੜਾ ਨਹੀਂ ਕਰਦੇ ਕੰਮ।
ਇੱਕ ਆਹ ਪੁਰਾਣਾ ਆ ਗਿਆ 97 98, ਕਿਹੜਾ ਮਾਡਲ ਜੀ ਇਹ?
ਇਹ ਬਾਈ ਜੀ 1996 ਮਾਡਲ ਆ, ਮੰਗਲੇ ਟਾਇਰ 65 ਪੈਸੇ 14 ਵਾਲੇ, ਮੂਹਰਲੇ MRF ਦੇ ਆ ਗਏ 80 ਪੈਸੇ।
ਠੀਕ ਹੈ ਜੀ, PB 46। ਇੰਜਨ ਗੇਅਰ ਦਾ ਕਿਵੇਂ ਜੀ ਕੋਈ
ਇੰਜਨ ਦਾ ਜੀ ਪੂਰਾ ਵਧੀਆ, ਨਵੀਂ ਬੈਟਰੀ, ਨਵਾਂ ਰੇਡੀਏਟਰ, ਇੰਜਨ ਦਾ ਪੂਰਾ ਟੌਪ ਟੌਪ ਆ। ਇਹਦੀ ਡਿਮਾਂਡ 1,70,000, 1,60,000 ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ। ਬਾਕੀ ਦੋਸਤੋ ਇਹਤੇ ਪੇਂਟ ਵੱਜਿਆ ਨਾ ਬਾਈ ਥੋੜਾ।
ਮਾੜਾ ਜਿਹਾ ਲਾਲ ਜਿਹਾ ਰੰਗ ਆ ਮੂਹਰਲਾ ਜੀ, ਬੋਨਟ ਜਿਹਦੇ ਕੱਲਾ ਹੋਇਆ, ਦੂਜਾ ਰੀਜਨਲ ਆ।
ਹਾਂ ਹਾਂ, ਬਾਕੀ ਸਾਰਾ, ਬਾਕੀ ਮੇਨ ਜਿਹੜਾ ਇੰਜਨ ਦਾ ਰੰਗ ਹੁੰਦਾ ਹੈਗਾ ਨਾ, ਇੰਜਨ ਦਾ ਰੰਗ ਨਾਲ ਦੀ ਪਿਆ।
ਹਾਂ, ਇੰਜਨ ਮਗਰਾੜ ਮਗਰੂੜ ਰਿੰਬ ਰੁੰਬ ਜੀ ਬਹੁਤ ਸੋਹਣਾ ਟਰੈਕਟਰ ਆ ਜੀ।
ਤੇ ਰਿਮ ਵੀ ਦਿਖਾਉਂਦੇ ਤੁਹਾਨੂੰ, ਸਾਫ਼ ਪਏ ਨੇ, ਹੁੱਕ ਹੱਕ ਸਾਫ਼ ਆ ਗਿਆ, ਡਰਾਈਵਰ ਡੰਡਾ ਡਰਾਈਵਰ ਸਾਰਾ ਕੁਝ ਨਾਲ ਆ।
ਹਾਂਜੀ ਹਾਂਜੀ।
ਤੇ ਕੋਈ ਲੋਨ ਲਾਣ ਦਾ ਹੋ ਜਾਂਦਾ ਨਵਿਆਂ ਤੇ ਵੀਰੇ?
ਇਹ ਲੋਨ ਬਾਈ 10 ਮਾਡਲ ਤੋਂ ਉੱਪਰ ਕਰਦੇ ਜੀ, ਕਿਸੇ ਨੇ ਲੋਨ ਕਰਵਾਉਣਾ ਆਪਾਂ।
ਹਾਂ, ਜਿਵੇਂ ਤਿੰਨ ਚਾਰ ਟਰੈਕਟਰ ਆਪਣੇ 10 ਤੋਂ ਉੱਪਰ ਆ।
ਹਾਂ ਹਾਂ, 10 ਤੋਂ ਉੱਪਰ ਆਪਣੇ ਜਿੰਨੇ ਟਰੈਕਟਰ ਨੇ ਸਾਰਿਆਂ ਨੂੰ ਲੋਨ ਕਰ ਦਾਂਗੇ ਲਗਭਗ, ਜੋ ਮਰਜ਼ੀ ਕਰਾਉਣਾ।
ਤੇ ਆਹ ਆ ਗਿਆ, ਇਹ ਦੂਜਾ ਆ ਗਿਆ, ਇਹ ਵੀ ਪੁਰਾਣੇ ਮਾਡਲ ਚ 400 855, ਇਹਨਾਂ ਦੀ ਮਾਰਕੀਟ ਬਹੁਤ।
ਇਹ ਵੀ ਮੋਗਾ ਨੰਬਰ PB 29 ਜੀ, 1997 ਮਾਡਲ, ਟਾਇਰ ਚਾਰੇ ਨਵੇਂ, ਇੰਜਨ ਵੀ ਟਰੈਕਟਰ ਦਾ ਨਵਾਂ ਹੈਗਾ ਜੀ।
PB 29, ਇਹਦੇ ਟਾਇਰ ਜਮਾ ਇੰਜਨ ਨਵਾਂ ਹੋਇਆ ਬਾਈ ਕਹਿੰਦਾ।
ਹਾਂ, ਕਿਰਲੋਸਕਰ ਇੰਜਨ ਆ ਜੀ ਇਹ, ਪੂਰਾ ਇੰਜਨ ਦੀ ਪੂਰੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ।
2,10,000 ਡਿਮਾਂਡ ਆ ਜੀ ਇਹਦੀ, ਤੇ 2 ਲੱਖ ਦਾ ਟਰੈਕਟਰ ਛੱਡ ਦਾਂਗੇ ਜੀ ਆਪਾਂ, ਇੱਕੋ ਹੀ ਗੱਲ।
2 10 ਇਹ ਬਣੂਗਾ 2 ਦਾ।
ਠੀਕ ਆ। ਬਾਕੀ ਆ ਕੇ ਟਰਾਈ ਲੈ ਸਕਦੇ ਹੋ ਤੁਸੀਂ ਹਨਾ, ਚਲਾ ਕੇ ਦੇਖ ਸਕਦੇ ਹੋ। ਕਾਗਜ਼ੀ ਵਗੈਰਾ ਦੀ ਬਾਈ ਦੀ ਜ਼ਿੰਮੇਵਾਰੀ ਹੈ ਪੂਰੀ।
ਪੂਰੀ ਜ਼ਿੰਮੇਵਾਰੀ, ਜਿਹੜਾ ਟਰੈਕਟਰ ਲੈਣਾ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊਗੀ ਪੰਜਾਬ ਦਾ।
ਬਾਕੀ ਪੰਜਾਬ ਨੰਬਰ ਆ ਗਿਆ ਤੇ ਇਹਦੇ 'ਚ ਐਡਾ ਕੋਈ ਇਸ਼ੂ ਪੈਂਦਾ ਨਹੀਂਗਾ। ਸੋਨਾਲੀਕਾ 50 ਆ ਗਿਆ।
ਬਾਈ ਜੀ, 2014 ਮਾਡਲ ਆ, ਫੁੱਲ ਟੌਪ ਆ ਸਾਰਾ ਇਹ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਅੱਡ ਤੇਲ ਆ ਗਿਆ ਸਟੀਅਰਿੰਗ ਦਾ। 14 ਮਾਡਲ, ਨਾਲ ਦੇ 80 ਪੈਸੇ ਟਾਇਰ ਆ ਜੀ ਇਹਦੇ MRF ਦੇ, ਨਾਲ ਦੇ 80 ਪੈਸੇ ਟਾਇਰ ਨੇ।
ਠੀਕ ਹੈ ਜੀ, ਠੀਕ ਹੈ ਜੀ। 80 ਪੈਸੇ ਟਾਇਰ ਆ ਗਏ MRF ਦੇ। ਤੇ
4,40,000 ਡਿਮਾਂਡ ਆ, 4,30,000 ਦਾ ਰੇਟ ਛੱਡ ਦਾਂਗੇ ਜੀ ਆਪਾਂ।
430 ਦੋਸਤੋ ਛੱਡਾਂਗੇ ਬਾਈ ਕਹਿੰਦਾ।
ਲੋਨ ਕਲੀਅਰ, ਕੈਸ਼ ਦੀ ਕਾਪੀ ਜੀ, ਪੰਜਾਬ ਨੰਬਰ PB02 Amritsar ਦਾ ਨੰਬਰ ਆ।
ਲੋਨ ਕਲੀਅਰ, ਲੋਨ ਕਲੀਅਰ ਆ। ਟੌਪ ਮਾਡਲ ਜਮਾ, ਅੰਮ੍ਰਿਤਸਰ ਦਾ ਨੰਬਰ ਆ ਨਾ ਜੀ।
ਹਾਂਜੀ।
ਠੀਕ ਹੈ ਜੀ। ਤੇ ਲਾਸਟ ਤੇ ਇੱਕ ਸੋਨਾਲੀਕਾ 60 ਵਾਲਾ ਆ ਗਿਆ ਜੀ।
ਬਾਈ ਇਹ ਵੀ ਟਰੈਕਟਰ ਬਹੁਤ ਨਵਾਂ ਗਾ, 16 ਦੇ ਟਾਇਰ ਨੇ, 80 ਪੈਸੇ ਟਾਇਰ ਨੇ ਜੀ। ਇਹ 2008 ਮਾਡਲ ਆ, ਸਾਰਾ ਓਰੀਜਨਲ ਆ।
2008 ਮਾਡਲ ਇਹ ਵੀ ਨਵੇਂ ਆ।
ਇਹਦੀ ਡਿਮਾਂਡ ਆ 3,35,000, 3,20,000 ਦਾ ਦੇਣਾ ਜੀ ਆਪਾਂ। 16 ਦੇ ਟਾਇਰਾਂ ਚ ਆ ਗਿਆ, ਬਿਨਾਂ ਪਾਵਰ ਆ ਜੀ ਇਹ।
ਸਾਈਡ ਗੇਅਰ ਚ ਬਿਨਾ ਪਾਵਰ ਤੋਂ 3,20,000 ਬਾਈ ਜੀ।
3.20 ਦਾ ਦੇਣਾ ਜੀ।
ਠੀਕ ਹੈ ਜੀ। ਵੇਟ ਬੂਟ ਲੱਗੇ ਹੋਏ ਇਹਦੇ।
ਰੇਟ ਬੂਟ ਲੱਗਿਆ ਜੀ, ਹਾਂ।
ਤੇ ਬਾਕੀ ਟਾਇਰ ਦੇਖ ਲਓ ਤੁਸੀਂ, ਜਮਾ ਨਵੇਂ ਆ, ਸਾਫ ਬਹੁਤ ਪਿਆ ਗਾ। ਤੇ ਬਾਕੀ ਬਾਈ ਨੂੰ ਕਰ ਲਿਓ ਫੋਨ ਤੇ ਗੱਲ, ਕਿਸੇ ਟਰੈਕਟਰ ਦੀ ਤੁਸੀਂ ਵੀਡੀਓ ਮੰਗਾਉਣੀ ਹੈ ਜਾਂ ਕਿਵੇਂ ਗੱਲਬਾਤ, ਆ ਕੇ ਦੇਖਣਾ, ਚਲਾ ਕੇ ਦੇਖਣਾ, ਆਪਦੀ ਤਸੱਲੀ ਕਰਕੇ ਲਿਆ ਸਕਦੇ ਹੋ। ਕਾਗਜ਼ਾਂ ਦੀ ਬਾਈ ਦੀ ਜ਼ਿੰਮੇਵਾਰੀ ਆ। 13 ਮਾਡਲ ਤੋਂ ਉੱਪਰ ਬਾਈ ਕਹਿੰਦਾ ਲੋਨ ਵੀ ਹੋ ਜਾਂਦਾ। ਤੇ ਨੰਬਰ ਇੱਕ ਬਾਈ ਦਾ ਫੇਰ ਬੋਲ ਦਿੰਦੇ ਆ। ਬਾਈ ਨੰਬਰ ਫੇਰ ਬੋਲ ਦਿਓ।
ਨੰਬਰ ਹੈ ਜੀ ਆਪਣਾ 98722 93899।
98722। ਤੇ ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਆਪਣੇ ਕੋਲ ਖੜੇ ਹੁੰਦੇ ਤਕਰੀਬਨ ਤਕਰੀਬਨ?
ਟਰੈਕਟਰ ਆਪਣੇ ਕੋਲੇ ਜੀ 16, 17, 18 ਇੰਨੇ ਕੁ ਟਰੈਕਟਰ ਕਰ ਲੈਂਦੇ ਜੀ ਆਪਣੇ, ਲਗਭਗ ਪੰਜਾਬ ਨੰਬਰ ਹੀ ਹੁੰਦੇ ਆਪਣੇ ਕੋਲੇ।
ਪੰਜਾਬ ਨੰਬਰ ਬਾਈ ਕੋਲੇ ਸਾਫ ਕਾਗਜ਼ਾਂ ਦੇ ਟਰੈਕਟਰ ਹੁੰਦੇ ਨੇ।
ਬਾਕੀ ਫਿਰ ਜੇ ਕੋਈ ਵਿੱਚ ਕਟਾਉਣਾ ਆਪਾਂ ਵਿੱਚ ਵੀ ਕੱਟ ਲੈਂਦੇ ਆ, ਕੋਈ ਥੋੜੇ ਪੈਸਿਆਂ ਦਾ ਟਰੈਕਟਰ ਹੁੰਦਾ ਵੀ ਚਲ ਆਪਾਂ ਉੱਚਾ ਮਾਡਲ ਲੈਣਾਗਾ, ਉਹ ਵਿੱਚ ਕੱਟ ਲੈਂਦੇ ਹਾਂ।
ਜਿਵੇਂ ਆਹ ਖੜੇ 11 ਟਰੈਕਟਰ ਨੇ ਅੱਜ ਬਾਈ ਕੋਲੇ, 10 ਪਲੱਸ ਤੁਹਾਨੂੰ ਟਰੈਕਟਰ ਮਿਲਣਗੇ।
ਹਾਂਜੀ।
ਬਾਕੀ ਬਾਈ ਇਹ ਦੁਕਾਨ ਤੇ ਹੁੰਦੀ ਇੱਕ ਬੰਦਾ।
ਇੱਕ ਆਪਣੀ ਬੇਨਤੀ ਹੈ ਬਾਈ ਜੀ ਵੀ ਦਿਨੇ ਦਿਨੇ 7 ਤੋਂ 7 ਫੋਨ ਲਾਇਓ ਬਾਈ ਬਣ ਕੇ, ਰਾਤ ਨੂੰ ਫੋਨ ਨਾ ਲਾਇਓ ਵੀ ਐਂ ਵੀ ਔਖਾ ਹੋ ਜਾਂਦਾ।
ਸੁਬਾਹ 7 ਤੋਂ ਸ਼ਾਮ ਦੇ 7 ਵਜੇ ਤੱਕ ਫੋਨ ਤੇ ਗੱਲਬਾਤ ਕਰ ਸਕਦੇ ਹੋ।
ਹਾਂ ਹਾਂਜੀ,
ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਕਰ ਦਿਓ। ਤੇ ਬਾਈ ਨਾਲ ਜ਼ਰੂਰ, ਜਿਹਨੇ ਟਰੈਕਟਰ ਇੱਕ ਵਾਰੀ ਦੇਖਣਾ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰਿਓ। ਠੀਕ ਆ ਬਾਈ ਜੀ, ਧੰਨਵਾਦ।
ਠੀਕ ਆ ਬਾਈ, ਓਕੇ।